ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਉਹ ਜਦੋਂ ਮੀਂਹ ਪੈਂਦਾ ਹੈ ਤੇ ਮੀਂਹ ਪੈਣ ਦੇ ਨਾਲ ਬਹੁਤ ਸਾਰੇ ਐਸੇ ਜੀਵ ਹਨ ਜਿਹੜੇ ਪ੍ਰਸੰਨ ਹੋ ਜਾਂਦੇ ਹਨ। ਔਰ ਕਈ ਵਾਰੀ ਜਦੋਂ ਮੀਂਹ ਪੈਂਦਾ ਹੈ ਤੇ ਮੀਂਹ ਪੈਣ ਦੇ ਪਿੱਛੇ ਕਈਆਂ ਦੀ ਪੁਕਾਰ ਹੁੰਦੀ ਹੈ, ਕਈਆਂ ਦੀ ਬੇਨਤੀ ਹੁੰਦੀ ਹੈ, ਕਿਉਂਕਿ ਪਹਾੜਾਂ ਦੇ ਵਿੱਚ ਜਾਂ ਉੱਚੀਆਂ ਪੱਥਰੀਲੇ ਇਲਾਕਿਆਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਜਗ੍ਹਾ ਹਨ ਜਿੱਥੇ ਪਾਣੀ ਨਹੀਂ ਹੈ। ਬੇਅੰਤ ਜੀਵਾਂ ਦੀ ਪੁਕਾਰ ਹੁੰਦੀ ਹੈ, ਐ ਮੌਲਾ, ਐ ਖੁਦਾ, ਐ ਵਾਹਿਗੁਰੂ, ਐ ਪਰਮੇਸ਼ਰ, ਪਿਆਸ ਦੇ ਨਾਲ ਅਸੀਂ ਤੜਫ ਰਹੇ ਹਾਂ। ਫਿਰ ਉਹ ਪਰਮੇਸ਼ਰ ਉਹਨਾਂ ਦੀ ਪੁਕਾਰ ਸੁਣ ਕੇ ਤੇ ਮੀਂਹ ਪਾਉਂਦਾ ਹੈ ਤੇ ਜੀ ਜੰਤਾਂ ਨੂੰ ਸੁਖੀ ਵਸਾਉਂਦਾ ਹੈ, ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ ਹੈ। ਹੁਣ ਗੁਰਬਾਣੀ ਦੇ ਵਿੱਚ ਇਹ ਬਚਨ ਕੀਤਾ ਗਿਆ ਕਿ ਬੰਦੇ ਨੂੰ ਜੇ ਤਾਂ ਮੀਂਹ ਤੋਂ, ਪਾਣੀ ਤੋਂ ਕੋਈ ਸਹੂਲਤ ਮਿਲ ਰਹੀ ਹੈ, ਫਿਰ ਉਹ ਖੁਸ਼ ਖੁਸ਼ ਹੈ। ਜੇ ਨਹੀਂ ਸਹੂਲਤ, ਕੋਈ ਨੁਕਸਾਨ ਹੋਇਆ ਹੈ, ਫਿਰ ਉਹ ਆਖਦਾ ਹੈ, ਪਰਮਾਤਮਾ ਤੂੰ ਇੰਜ ਕਿਉਂ ਕੀਤਾ, ਮੀਂਹ ਕਿਉਂ ਪਾਇਆ? ਕਿਉਂਕਿ ਅਸੀਂ ਕੇਵਲ ਆਪਣੇ ਸੁੱਖ ਦੇ ਨਾਲ ਜੁੜੇ ਹੋਏ ਹਾਂ। ਜੇ ਤਾਂ ਹੁਣ ਉਹਨੇ ਜੋ ਫਸਲ ਬੀਜੀ ਹੈ ਤੇ ਫਸਲ ਨੂੰ ਪਾਣੀ ਦੀ ਲੋੜ ਹੈ, ਜੇ ਤਾਂ ਉਦੋਂ ਮੀਂਹ ਪੈ ਗਿਆ ਫਿਰ ਖੁਸ਼ ਹੈ, ਚੰਗਾ ਹੋਇਆ ਮੀਂਹ ਪੈ ਗਿਆ ਹੈ, ਪਾਣੀ ਫਸਲ ਨੂੰ ਲਾਉਣ ਦੀ ਲੋੜ ਨਹੀਂ, ਫਸਲ ਸੁੱਕ ਰਹੀ ਸੀ। ਪਰ ਜਦੋਂ ਫਸਲ ਪੱਕੀ ਹੈ, ਵੱਢਣ ਦੇ ਕਿਨਾਰੇ ਤੇ ਹੈ, ਜਦੋਂ ਫਸਲ ਨੂੰ ਨੁਕਸਾਨ ਹੋਣਾ ਹੈ ਮੀਂਹ ਦਾ, ਫਿਰ ਮੀਂਹ ਪੈ ਗਿਆ, ਫਿਰ ਦੁਖੀ ਹੋ ਗਿਆ, ਐ ਪ੍ਰਮਾਤਮਾ ਤੂੰ ਮੀਂਹ ਕਿਉਂ ਪਾਇਆ, ਸਾਡਾ ਨੁਕਸਾਨ ਹੋ ਗਿਆ। ਇੱਕ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਹੈ ਬੜਾ ਖੂਬਸੂਰਤ। ਕਹਿਣ ਲੱਗੇ, ਪਰਮਾਤਮਾ ਹੈ ਉਹ ਭਲੇ ਵਾਸਤੇ ਕਾਰਜ ਕਰਦਾ ਹੈ। ਜਦੋਂ ਮੀਂਹ ਪੈਂਦਾ ਹੈ ਤੇ ਚਾਰ ਜਾਣਿਆਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੁੰਦੀ ਹੈ, ਚਾਰ ਤਰ੍ਹਾਂ ਦੀ ਰਚਨਾ ਦੇ ਵਿੱਚ। ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਏ, ਗੁਰਬਾਣੀ ਦੇ ਵਿੱਚ ਬਚਨ ਹੈ। ਉਮਾਹਾ ਦਾ ਮਤਲਬ ਹੈ ਖੁਸ਼ ਹੋ ਜਾਣਾ, ਪ੍ਰਸੰਨ ਹੋ ਜਾਣਾ। ਮੀਂਹ ਪੈਂਦਾ ਹੈ ਤੇ ਚਾਰ ਜਾਣੇ ਬੜੇ ਖੁਸ਼ ਹੋ ਜਾਂਦੇ ਹਨ। ਕਿਹੜੇ ਚਾਰ? ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਤਨ ਹੋਏ।
ਨਾਗ ਮਤਲਬ ਕਿ ਸੱਪ, ਇਹਨਾਂ ਦਿਨਾਂ ਦੇ ਵਿੱਚ ਸਾਉਣ ਭਾਦਰੋਂ ਦਾ ਮਹੀਨਾ, ਜਿਹੜੀ ਧਰਤੀ ਹੈ ਉਹ ਸੂਰਜ ਦੀ ਤਪਸ਼ ਦੇ ਨਾਲ ਗਰਮ ਹੋ ਜਾਂਦੀ ਹੈ। ਉਧਰੋਂ ਸੂਰਜ ਦੀ ਗਰਮੀ ਹੈ, ਉਧਰੋਂ ਜਿਹੜਾ ਸੱਪ ਹੈ ਉਹਦੇ ਅੰਦਰ ਬਿੱਖ ਹੈ, ਉਹਦੇ ਅੰਦਰ ਜ਼ਹਿਰ ਹੈ, ਉਹ ਪਹਿਲਾਂ ਹੀ ਦੁਖੀ ਸੀਗਾ, ਉਧਰੋਂ ਗਰਮੀ ਆ ਗਈ, ਉਹ ਹੋਰ ਦੁਖੀ ਹੋ ਗਿਆ। ਤੇ ਉਹ ਫਿਰ ਲੋਚਦਾ ਹੈ ਕਿ ਮੀਂਹ ਪੈ ਜਾਵੇ ਤੇ ਮੈਨੂੰ ਸਕੂਨ ਮਿਲੇਗਾ। ਜਦੋਂ ਫਿਰ ਮੀਂਹ ਪੈਂਦਾ ਹੈ ਤੇ ਸੱਪ ਵਗੈਰਾ ਜਾਂ ਹੋਰ ਬਹੁਤ ਸਾਰੇ ਜਾਨਵਰ ਬੜੇ ਖੁਸ਼ ਹੋ ਜਾਂਦੇ ਹਨ। ਨਾਗਾਂ, ਮਿਰਗਾਂ, ਮਿਰਗ ਹੈ ਹਿਰਨ। ਲੰਮਾ ਸਮਾਂ ਮੀਂਹ ਨਹੀਂ ਪਿਆ ਤੇ ਜੰਗਲਾਂ ਦੇ ਵਿੱਚ ਜਿਹੜੇ ਟੋਏ ਸਨ, ਛੱਪੜ ਸਨ, ਉਹ ਸਾਰੇ ਸੁੱਕੇ ਪਏ ਹਨ, ਪਾਣੀ ਨਹੀਂ ਹੈ। ਕਦੇ ਇੱਧਰ ਦੌੜ ਰਿਹਾ ਹੈ, ਕਦੇ ਇੱਧਰ ਦੌੜ ਰਿਹਾ ਹੈ, ਪਾਣੀ ਮਿਲ ਨਹੀਂ ਰਿਹਾ। ਪਰ ਜਦੋਂ ਫਿਰ ਸਾਵਣ ਦੇ ਮਹੀਨੇ ਦੇ ਵਿੱਚ ਵੀ ਮੀਂਹ ਪੈਂਦਾ ਹੈ, ਬਹੁਤ ਸਾਰੇ ਡੂੰਘੇ ਜਿਹੜੇ ਟੋਏ ਹਨ ਉਹ ਲੱਪਾ ਲੱਪ ਭਰ ਜਾਂਦੇ ਹਨ। ਫਿਰ ਹਿਰਨ ਵਗੈਰਾ ਬੜੇ ਖੁਸ਼ ਹੁੰਦੇ ਹਨ, ਜਾ ਕੇ ਪਾਣੀ ਪੀਂਦੇ ਹਨ, ਰੱਜ ਕੇ ਸ਼ੁਕਰ ਕਰਦੇ ਹਨ। ਨਾਗਾਂ, ਮਿਰਗਾਂ, ਮੱਛੀਆਂ, ਅੱਗੇ ਫਿਰ ਮੱਛੀਆਂ ਦਾ ਜ਼ਿਕਰ ਹੈ। ਪਾਣੀ ਘਟਦਾ ਜਾ ਰਿਹਾ ਹੈ ਕਿਸੇ ਤਲਾਬ ਦੇ ਵਿੱਚੋਂ, ਜਿਉਂ-ਜਿਉਂ ਪਾਣੀ ਦੀ ਸਤ੍ਹਾ ਘਟ ਰਹੀ ਹੈ, ਸੁੱਕ ਰਿਹਾ ਹੈ, ਮੱਛੀਆਂ ਇਕੱਠੀਆਂ ਹੁੰਦੀਆਂ ਜਾਂਦੀਆਂ ਹਨ, ਪਾਣੀ ਘਟ ਰਿਹਾ ਹੈ, ਸੁੱਕ ਜਾਂਦਾ ਹੈ ਕਈ ਵਾਰੀ ਪਾਣੀ ਤੇ ਉਹਨਾਂ ਦੀ ਸਾਰੀਆਂ ਦੀ ਮੌਤ ਹੋ ਜਾਂਦੀ ਹੈ। ਜਦੋਂ ਥੋੜ੍ਹਾ ਰਹਿ ਜਾਵੇ ਪਾਣੀ, ਉਹਨਾਂ ਦੀ ਵੀ ਇੱਕ ਬੇਨਤੀ ਹੁੰਦੀ ਹੈ, ਐ ਖੁਦਾ ਵਰਸੋ। ਪਰਮਾਤਮਾ ਮੀਂਹ ਪਾਉਂਦਾ ਹੈ, ਉਹ ਵੀ ਖੁਸ਼ ਹੋ ਜਾਂਦੀਆਂ ਹਨ। ਨਾਗਾਂ, ਮਿਰਗਾਂ, ਮੱਛੀਆਂ ਤੇ ਰਸੀਆਂ। ਰਸੀਆਂ ਦਾ ਮਤਲਬ ਹੈ ਕਿ ਸੰਸਾਰ ਦੇ ਇਹਨਾਂ ਰੌਣਕ ਮੇਲਿਆਂ ਦੇ ਵਿੱਚੋਂ ਰਸ ਲੈਣ ਵਾਲੇ ਜਿਹੜੇ ਲੋਕ ਹਨ। ਆ ਮੀਂਹ ਪਿਆ ਹੈ ਤੇ ਕਈ ਆਖਣਗੇ ਭਈ ਬੜਾ ਸੋਹਣਾ ਮੌਸਮ ਹੈ, ਆਓ ਘੁੰਮਣ ਚੱਲੀਏ, ਆਓ ਆਹ ਦੇਖਣ ਚੱਲੀਏ, ਅੱਜ ਬੜਾ ਸੋਹਣਾ ਮੌਸਮ ਹੈ। ਤਾਂ ਸਾਵਣ ਦੇ ਮਹੀਨੇ ਦੇ ਵਿੱਚ ਮੀਂਹ ਪੈਣ ਦੇ ਨਾਲ ਜਿਹੜੇ ਉਡੀਕਦੇ ਬੜੇ ਖੁਸ਼ ਹੋ ਜਾਂਦੇ ਹਨ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਰਸ ਲੈਣ ਵਾਲੇ। ਤੋ ਇਹ ਚਾਰ ਲੋਕ ਹਨ ਜਿਹੜੇ ਬੜੇ ਖੁਸ਼ ਹੋਏ। ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਤਨ ਹੋਏ।